ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ MkPunjabiKahaniya channel ਤੇ, ਜਿੱਥੇ ਹਰ ਰੋਜ਼ ਮਿਲਦੀ ਹੈ ਇੱਕ ਨਵੀਂ ਕਹਾਣੀ ਜਿਹੜੀ ਦਿਲ 'ਚ ਵਸ ਜਾਂਦੀ ਹੈ। ਜੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਘੰਟੀ ਵੀ ਜ਼ਰੂਰ ਦਬਾਓ ਤਾਂ ਜੋ ਹਰ ਨਵੀਂ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਹੱਥ ਵਿੱਚ ਬੈਗ ਫੜ ਕੇ ਕਮਲ ਕਿਤੇ ਜਾਣ ਨੂੰ ਕਮਰੇ 'ਚੋਂ ਬਾਹਰ ਨਿਕਲੀ ਤਾਂ ਕਮਲ ਦੀ ਨਨਾਣ ਰਾਜਵੀਰ ਨੇ ਉਹਦੇ ਹੱਥ 'ਚੋਂ ਬੈਗ ਖੋਹ ਲਿਆ ਤੇ ਗੁੱਸੇ ਵਿੱਚ ਬੋਲੀ, ਜਦੋਂ ਮੈਂ ਤੈਨੂੰ ਮਨ੍ਹਾ ਕੀਤਾ ਸੀ ਤਾਂ ਤੇਰੀ ਕਿਵੇਂ ਹਿੰਮਤ ਹੋਈ ਤੁਰਨ ਦੀ? ਜਦ ਤੇਰੀ ਮਾਂ ਹੀ ਮਰ ਗਈ ਤੇ ਫਿਰ ਅਵਾਰਾਗਰਦੀ ਕਰਨ ਕਿੱਥੇ ਚੱਲੀ ਆ? ਮੈਨੂੰ ਚੰਗੀ ਤਰ੍ਹਾਂ ਪਤਾ ਆ ਕਿ ਤੂੰ ਤੇ ਕੁਲਦੀਪ ਕੋਈ ਬਹਾਨਾ ਬਣਾਉਂਦੇ ਹੋ, ਭਲਾ ਮਾਂ ਬਿਨਾਂ ਪੇਕੇ ਹੁੰਦੇ ਆ? ਕਮਲ ਨੇ ਰਾਜਵੀਰ ਨੂੰ ਅੱਖਾਂ ਵਿਖਾ ਕੇ ਗੁੱਸੇ 'ਚ ਕਿਹਾ ਕਿ ਖਬਰਦਾਰ ਮੇਰਾ ਬੈਗ ਮੈਨੂੰ ਫੜਾ ਦੇ ਵਾਪਸ, ਮੈਂ ਆਪਣੇ ਬਿਮਾਰ ਪਿਓ ਦੇ ਕੋਲ ਚੱਲੀ ਆਂ, ਤੈਨੂੰ ਵਿੱਚ ਬੋਲਣ ਦੀ ਲੋੜ ਨਹੀਂ। ਤਾਂ ਕਮਲ ਦੀ ਸੱਸ ਵੀ ਰੌਲਾ ਪਾਉਣ ਲੱਗ ਪਈ ਕਿ ਕਿੰਨੇ ਦਿਨਾਂ ਦੀ ਪੇਕੇ ਜਾਣ ਦੀ ਰੱਟ ਲਾਈ ਆ ਇਹਨੇ, ਹੁਣ ਚੱਲੀ ਆਪਣੇ ਪਿਓ ਦੇ ਕੋਲ। ਆਪਣੇ ਪਿਓ ਨੂੰ ਇੱਕ ਗੱਲ ਕਹਿ ਦੀਂ ਕਿ ਮੇਰੀ ਧੀ ਦੇ ਵਿਆਹ ਦਾ ਸਾਰਾ ਇੰਤਜ਼ਾਮ ਉਹਦੇ ਹੀ ਘਰ ਹੋਣਾ ਆ। ਇੰਨਾ ਵੱਡਾ ਘਰ ਆ, ਕੀ ਉਹ ਹਿੱਕ ਤੇ ਰੱਖ ਕੇ ਮਰੂਗਾ? ਜੇ ਪਿਓ ਬਿਮਾਰ ਹੀ ਹੋ ਗਿਆ ਆ ਤਾਂ ਹੁਣ ਆਪਣੇ ਘਰੋਂ ਆਪਣਾ ਹਿੱਸਾ ਲੈ ਕੇ ਵਾਪਸ ਆਈਂ, ਨਹੀਂ ਤਾਂ ਇੱਥੇ ਮੈਂ ਵੜਨ ਨਹੀਂ ਦੇਣਾ ਤੈਨੂੰ। ਸੁਣ ਕੇ ਕਮਲ ਅੰਦਰ ਹੀ ਅੰਦਰ ਗੁੱਸੇ ਨਾਲ ਬੁਖਲਾ ਗਈ ਤੇ ਉਸ ਤੋਂ ਬਾਅਦ ਕਮਲ ਨੇ ਇਹੋ ਜਿਹਾ ਕਦਮ ਚੁੱਕਿਆ ਕਿ ਸਾਰਿਆਂ ਦੇ ਹੋਸ਼ ਟਿਕਾਣੇ ਆ ਗਏ। ਕਮਲ ਨੂੰ ਉਹਦੀ ਨਨਾਣ ਪੂਰੇ ਘਰ 'ਚ ਲੱਭਦੀ ਸੀ, ਪਰ ਉਹ ਛੱਤ ਤੇ ਸੀ, ਕੱਪੜੇ ਸੁੱਕਣੇ ਪਾਉਣ ਗਈ ਸੀ। ਹੱਥ ਵਿੱਚ ਫੋਨ ਫੜਿਆ ਹੋਇਆ ਸੀ ਤੇ ਪਰੇਸ਼ਾਨ ਖੜੀ ਸੀ। ਉਹਦੀ ਆਵਾਜ਼ ਸੁਣ ਕੇ ਕਮਲ ਦੇ ਕੰਨ ਖੜੇ ਹੋ ਗਏ। ਉਹਦੀ ਨਨਾਣ ਰਾਜਵੀਰ ਗੁੱਸੇ ਵਿੱਚ ਆਈ ਤੇ ਬੋਲੀ, ਇਹ ਵੇਖ ਮੈਡਮ ਇੱਥੇ ਪਤਾ ਨਹੀਂ ਕੀ ਕਰਦੀ ਆ, ਲੱਗਦਾ ਹੈ ਆਪਣੀ ਮਾਂ ਨੂੰ ਫੋਨ ਕਰਕੇ ਚੁਗਲੀਆਂ ਕਰਦੀ ਆ ਸਾਡੀਆਂ। ਮੇਰੀ ਮਾਂ ਥੱਲੇ ਭੁੱਖੀ ਬੈਠੀ ਆ ਤੇ ਇਹ ਇੱਥੇ ਆਪਣੀ ਮਾਂ ਨਾਲ ਗੱਲਾਂ ਕਰਦੀ ਆ। ਕਮਲ ਨੇ ਕਿਹਾ, ਰਾਜਵੀਰ ਇੰਨਾ ਬੋਲਣ ਦੀ ਕੀ ਲੋੜ ਆ ਤੈਨੂੰ? ਮੈਂ ਆਉਣ ਹੀ ਲੱਗੀ ਸਾਂ, ਪਤਾ ਨਹੀਂ ਤੈਨੂੰ ਮੇਰੇ ਪੇਕਿਆਂ ਨਾਲ ਕੀ ਪਰੇਸ਼ਾਨੀ ਆ, ਕੀ ਦੁਸ਼ਮਣੀ ਆ ਤੇਰੀ ਉਹਨਾਂ ਨਾਲ। ਮੈਂ ਕਿੰਨੀ ਵਾਰ ਕਿਹਾ ਆ ਕਿ ਜ਼ਬਾਨ ਸਾਂਭ ਕੇ ਬੋਲਿਆ ਕਰ। ਹੁਣ ਤੂੰ ਹੀ ਖਾਣਾ ਬਣਾ ਦੇ, ਮੈਂ ਕੱਪੜੇ ਸੁੱਕਣੇ ਪਾ ਕੇ ਆਉਣੀ ਆ। ਰਾਜਵੀਰ ਦਾ ਮੂੰਹ ਗੁੱਸੇ ਨਾਲ ਲਾਲ ਹੋ ਗਿਆ ਤੇ ਉੱਚੀ ਬੋਲੀ, ਇਹੋ ਤਾਂ ਸਿੱਖਿਆ ਆ ਆਪਣੇ ਪੇਕਿਆਂ ਤੋਂ ਤੂੰ ਤੇ ਸਾਨੂੰ ਵਿਖਾਉਂਦੀ ਆਪਣਾ ਆਪ। ਹੁਣ ਮਾਂ ਹੀ ਪੁੱਛੂਗੀ ਹੁਣ ਤੈਨੂੰ। ਰਾਜਵੀਰ ਉਹਨੂੰ ਧਮਕੀ ਦੇ ਕੇ ਥੱਲੇ ਚਲੀ ਗਈ ਤਾਂ ਕਮਲ ਨੇ ਸੋਚਿਆ, ਹੁਣ ਮਾਂ ਧੀ ਪਿੱਛੇ ਪੈ ਜਾਣਗੀਆਂ, ਪਹਿਲਾਂ ਹੀ ਮੈਨੂੰ ਕਿੰਨੀ ਪਰੇਸ਼ਾਨੀ ਆ, ਇਹਨਾਂ ਨੂੰ ਤਾਂ ਹਰ ਵਕਤ ਖਾਣ ਦੀ ਪਈ ਰਹਿੰਦੀ ਆ।
ਰਾਜਵੀਰ ਨੇ ਰੌਲਾ ਪਾਉਂਦੇ ਹੋਏ ਮਾਂ ਨੂੰ ਜਾ ਕੇ ਕਿਹਾ, "ਮੰਮੀ ਵੇਖ ਇਹਨੂੰ ਮਹਾਰਾਣੀ ਨੂੰ, ਛੱਤ ਤੇ ਜਾ ਕੇ ਬਹਿ ਗਈ ਆ। ਮੈਂ ਕਿਹਾ ਕਿ ਮਾਂ ਭੁੱਖੀ ਬੈਠੀ ਆ, ਉਹਨੂੰ ਰੋਟੀ ਪਕਾ ਦੇ, ਪਰ ਉਹ ਤਾਂ ਉਲਟਾ ਮੈਨੂੰ ਹੀ ਰੋਟੀ ਪਕਾਉਣ ਨੂੰ ਕਹਿੰਦੀ ਆ। ਇਹਦੇ ਪਰ ਕੁਝ ਜ਼ਿਆਦਾ ਹੀ ਨਿਕਲੇ ਆ।" ਇਹ ਸੁਣ ਕੇ ਰਾਜਵੀਰ ਦੀ ਮਾਂ ਭੜਕ ਉੱਠੀ ਤਾਂ ਉਦੋਂ ਹੀ ਕਮਲ ਵੀ ਥੱਲੇ ਆ ਗਈ। ਮਾਂ ਨੇ ਕਮਲ ਨੂੰ ਫੜ ਕੇ ਖਿੱਚਿਆ ਤੇ ਜ਼ੋਰ ਨਾਲ ਧੱਕਾ ਦੇ ਕੇ ਜ਼ਮੀਨ ਤੇ ਸੁੱਟ ਦਿੱਤਾ। ਕਮਲ ਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਥੱਲੇ ਜਾਂਦਿਆਂ ਹੀ ਉਹਦੇ ਨਾਲ ਇਵੇਂ ਦਾ ਕੁਝ ਹੋਵੇਗਾ। ਉਹ ਗੁੱਸੇ ਵਿੱਚ ਬੋਲੀ, "ਮੰਮੀ, ਇਹ ਕੀ ਤਰੀਕਾ ਆ?" ਤਾਂ ਸੱਸ ਨੇ ਉੱਚੀ ਆਵਾਜ਼ ਵਿੱਚ ਕਿਹਾ, "ਕੀ ਕਿਹਾ ਤੂੰ? ਰਾਜਵੀਰ ਨੂੰ ਰੋਟੀ ਆਪ ਪਕਾ ਲਾ, ਕਿਉਂ ਤੇਰੇ ਹੱਥ ਟੁੱਟ ਗਏ ਆ?" ਉਦੋਂ ਹੀ ਰਾਜਵੀਰ ਆਪਣੀ ਮਾਂ ਨੂੰ ਸ਼ਿਕਾਇਤ ਕਰਨ ਲੱਗੀ ਕਿ ਇਹ ਚੋਰੀ-ਚੋਰੀ ਆਪਣੀ ਮਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਉਹ ਤਾਂ ਮੈਂ ਚਲੀ ਗਈ ਉੱਤੇ ਹੀ, ਇਸ ਲਈ ਇਹਨੇ ਫੋਨ ਕੱਟ ਦਿੱਤਾ, ਨਹੀਂ ਤਾਂ ਇਹ ਇੰਨੀ ਦੇਰ ਛੱਤ ਤੇ ਕੀ ਕਰਦੀ ਸੀ ਭਲਾ? ਉਦੋਂ ਹੀ ਕਮਲ ਨੇ ਰਾਜਵੀਰ ਵੱਲ ਗੁੱਸੇ ਵਿੱਚ ਵੇਖਿਆ ਤੇ ਬੋਲੀ, "ਰਾਜਵੀਰ, ਬਕਵਾਸ ਕਰਨ ਦੀ ਲੋੜ ਨਹੀਂ ਤੈਨੂੰ। ਆਪਣੀ ਮਾਂ ਨਾਲ ਕਿਹੜੀ ਧੀ ਗੱਲ ਨਹੀਂ ਕਰਦੀ? ਤੇ ਮੰਮੀ ਜੀ, ਹੱਥ ਤਾਂ ਤੁਹਾਡੀ ਕੁੜੀ ਦੇ ਵੀ ਟੁੱਟੇ ਆ, ਜਿਹੜਾ ਆਪਣੀ ਮਾਂ ਨੂੰ ਦੋ ਰੋਟੀਆਂ ਨਹੀਂ ਪਕਾ ਕੇ ਦੇ ਸਕਦੀ, ਤਾਂ ਭਲਾ ਇਹ ਸਹੁਰੇ ਜਾ ਕੇ ਕੀ ਕਰੂਗੀ?" ਇਹ ਸੁਣ ਕੇ ਸੱਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। "ਬਹੁਤ ਜ਼ਬਾਨ ਚੱਲਦੀ ਆ ਤੇਰੀ, ਲੱਗਦਾ ਆ ਤੇਰੀ ਜ਼ਬਾਨ ਕੱਟਣੀ ਪੈਣੀ ਹੁਣ। ਫਿਰ ਵੇਖਦੀ ਕਿਹੜੇ ਮੂੰਹ ਨਾਲ ਆਪਣੀ ਮਾਂ ਨਾਲ ਚੁਗਲੀਆਂ ਕਰਦੀ ਆਂ ਤੂੰ।" ਕਮਲ ਸਮਝ ਗਈ ਕਿ ਇਹ ਤਾਂ ਅਨਪੜ੍ਹ ਗਵਾਰਾਂ ਦਾ ਟੱਬਰ ਆ, ਕੁਝ ਵੀ ਕਰ ਸਕਦੇ ਆ। ਉਹ ਤੁਰੰਤ ਆਪਣੇ ਕਮਰੇ ਵਿੱਚ ਚਲੀ ਗਈ ਤੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਤੇ ਅੰਦਰੋਂ ਉੱਚੀ ਆਵਾਜ਼ ਵਿੱਚ ਬੋਲੀ, "ਜੇ ਤੁਸੀਂ ਮੇਰੇ ਨਾਲ ਇਹੋ ਜਿਹਾ ਕੁਝ ਕੀਤਾ ਤਾਂ ਮੈਂ ਪੁਲਿਸ ਨੂੰ ਸੱਦ ਲੂੰਗੀ, ਫਿਰ ਜੇਲ੍ਹ 'ਚ ਜਾ ਕੇ ਚੱਕੀ ਪੀਸਿਓ।" ਰਾਜਵੀਰ ਨੇ ਆਪਣੀ ਮਾਂ ਨੂੰ ਕਿਹਾ, "ਇਹਦੀ ਮਾਂ ਇਹਨੂੰ ਇਹੋ ਤਾਂ ਟ੍ਰੇਨਿੰਗ ਦਿੰਦੀ ਰਹਿੰਦੀ ਆ। ਵੇਖ ਲਾ ਮੰਮੀ, ਇੱਕ ਤਾਂ ਇਹ ਕੰਮ ਨਹੀਂ ਕਰਦੀ ਤੇ ਉੱਤੋਂ ਪੁਲਿਸ ਦੀਆਂ ਧਮਕੀਆਂ ਦਿੰਦੀ ਆ।" ਦੋਵੇਂ ਮਾਂ ਧੀ ਬੋਲ ਹੀ ਰਹੀਆਂ ਸੀ ਤੇ ਕਮਲ ਆਪਣੇ ਕਮਰੇ ਵਿੱਚ ਬਹਿ ਗਈ। ਉਹ ਫੋਨ ਕਰਕੇ ਪੁਲਿਸ ਨੂੰ ਵੀ ਬੁਲਾ ਸਕਦੀ ਸੀ, ਕਿਉਂਕਿ ਇੱਕ ਵਾਰ ਉਹਨੇ ਗੁੱਸੇ 'ਚ ਪੁਲਿਸ ਨੂੰ ਫੋਨ ਕਰ ਵੀ ਦਿੱਤਾ ਸੀ ਤੇ ਉਹਦੇ ਪਤੀ ਨੇ ਬੜੀ ਮੁਸ਼ਕਲ ਨਾਲ ਪੁਲਿਸ ਨੂੰ ਵਾਪਸ ਭੇਜਿਆ ਸੀ। ਸੱਸ ਚੁੱਪ ਤਾਂ ਬੈਠੀ ਰਹੀ, ਪਰ ਤੁਰੰਤ ਆਪਣੇ ਮੁੰਡੇ ਨੂੰ ਦਫ਼ਤਰ ਵਿੱਚ ਫੋਨ ਕਰਕੇ ਕਹਿਣ ਲੱਗੀ, "ਪੁੱਤ, ਤੂੰ ਇਹਦੀ ਮਾਂ ਨੂੰ ਦੱਸਦਾ ਕਿਉਂ ਨਹੀਂ? ਇਹਨੇ ਕਿੰਨਾ ਡਰਾਮਾ ਲਾਇਆ ਇੱਥੇ, ਮੈਨੂੰ ਤਾਂ ਰੋਟੀ ਦੇਣ ਤੋਂ ਵੀ ਮਨਾ ਕਰਦੀ ਆ। ਹੁਣ ਅਸੀਂ ਦੋਵੇਂ ਮਾਵਾਂ ਧੀਆਂ ਕਿੱਥੇ ਚਲੇ ਜਾਈਏ? ਉੱਤੋਂ ਕਮਰਾ ਬੰਦ ਕਰਕੇ ਬਹਿ ਗਈ ਆ ਤੇ ਪੁਲਿਸ ਬੁਲਾਉਣ ਦੀਆਂ ਧਮਕੀਆਂ ਦਿੰਦੀ ਆ।" ਕੁਲਦੀਪ ਨੇ ਫੋਨ ਤੇ ਗੁੱਸੇ ਨਾਲ ਕਿਹਾ ਕਿ ਉਹ ਤਾਂ ਕੁਝ ਵੀ ਕਹਿੰਦੀ ਆ, ਇਹਦਾ ਇਹ ਨਹੀਂ ਮਤਲਬ ਕਿ ਉਹ ਸੱਚੀ ਪੁਲਿਸ ਨੂੰ ਬੁਲਾ ਲੂਗੀ। ਉਹਨੂੰ ਕੋਈ ਪਰੇਸ਼ਾਨੀ ਆ ਤਾਂ ਰਾਜਵੀਰ ਵੀ ਰੋਟੀ ਪਕਾ ਹੀ ਸਕਦੀ ਆ। ਤਾਂ ਸੱਸ ਭੜਕ ਗਈ ਤੇ ਬੋਲੀ, "ਤੂੰ ਵੀ ਉਹਦੀ ਹੀ ਬੋਲੀ ਬੋਲਦਾ ਆ, ਆਪਣੀ ਭੈਣ ਨੂੰ ਰੋਟੀ ਪਕਾਉਣ ਨੂੰ ਕਹਿੰਦਾ ਆ। ਜੇ ਭੈਣ ਨੇ ਰੋਟੀਆਂ ਪਕਾਉਣੀਆਂ ਸੀ ਤਾਂ ਬਹੂ ਲਿਆਉਣ ਦੀ ਕੀ ਲੋੜ ਸੀ?"
ਕੁਲਦੀਪ ਨੇ ਕਿਹਾ ਕਿ ਮੰਮੀ, ਹਜੇ ਮੈਨੂੰ ਬੜਾ ਕੰਮ ਆ। ਉਹਨੇ ਇਹ ਕਹਿ ਕੇ ਫੋਨ ਕੱਟ ਦਿੱਤਾ। ਤਾਂ ਮਾਂ ਆਪਣੀ ਕੁੜੀ ਨੂੰ ਕਹਿਣ ਲੱਗੀ, ਜਾ ਪੁੱਤ, ਤੂੰ ਹੀ ਮੈਨੂੰ ਰੋਟੀਆਂ ਪਕਾ ਦੇ ਦੋ। ਰਾਜਵੀਰ ਨੇ ਮੂੰਹ ਬਣਾ ਕੇ ਕਿਹਾ ਕਿ ਮੰਮੀ, ਮੈਨੂੰ ਰਸੋਈ 'ਚ ਬੜੀ ਗਰਮੀ ਲੱਗਦੀ ਆ। ਇਹ ਸੁਣ ਕੇ ਮਾਂ ਰਸੋਈ ਵਿੱਚ ਉੱਠ ਕੇ ਗਈ ਤੇ ਆਪਣੇ ਲਈ ਰੋਟੀਆਂ ਆਪ ਪਕਾਉਣ ਲੱਗੀ ਤੇ ਬੁੜਬੁੜਾਉਂਦੇ ਹੋਏ ਕਹਿਣ ਲੱਗੀ, ਕੋਈ ਗੱਲ ਤਾਂ ਜ਼ਰੂਰ ਆ ਜਿਹੜੀ ਇਹਨਾਂ ਦੋਵਾਂ 'ਚ ਚੱਲਦੀ ਆ, ਮੈਨੂੰ ਪਤਾ ਕਰਨਾ ਹੀ ਪਊਗਾ। ਉਦੋਂ ਹੀ ਕਮਲ ਰਸੋਈ ਵਿੱਚ ਆਈ ਤੇ ਆਪਣੀ ਸੱਸ ਦੇ ਹੱਥ ਵਿੱਚ ਵੇਲਣਾ ਵੇਖ ਕੇ ਉਹਦੇ ਹੱਥ 'ਚੋਂ ਵੇਲਣਾ ਖੋਹ ਲਿਆ। ਪਰੇ ਹੋ ਜਾਓ ਤੁਸੀਂ, ਮੈਂ ਰੋਟੀਆਂ ਪਕਾਉਣੀ ਆ। ਤੁਹਾਡੀ ਕੁੜੀ ਨੂੰ ਤਾਂ ਸ਼ਰਮ ਨਹੀਂ ਆਉਂਦੀ ਕਿ ਉਹਦੀ ਬੁੱਢੀ ਮਾਂ ਰੋਟੀਆਂ ਪਕਾ ਰਹੀ ਆ। ਸੱਸ ਉਦੋਂ ਹੀ ਚੁੱਪਚਾਪ ਉੱਥੋਂ ਪਰਾਂ ਹਟ ਗਈ ਤੇ ਬਾਹਰ ਜਾ ਕੇ ਰਾਜਵੀਰ ਨੂੰ ਕਹਿਣ ਲੱਗੀ, ਰਾਜਵੀਰ, ਵੈਸੇ ਤਾਂ ਤੂੰ ਮੇਰੀ ਧੀ ਆ ਤੇ ਹਮੇਸ਼ਾ ਮੈਂ ਤੈਨੂੰ ਹੀ ਸਭ ਤੋਂ ਉੱਤੇ ਰੱਖਿਆ ਆ, ਪਰ ਤੈਨੂੰ ਮੇਰਾ ਖਿਆਲ ਨਹੀਂ ਆਇਆ। ਜਿਹਨੂੰ ਰੋਜ਼ ਮੈਂ ਗਾਲਾਂ ਦੇਂਦੀ ਆ ਨਾ, ਤੇ ਹੁਣ ਉਹ ਮੈਨੂੰ ਰੋਟੀਆਂ ਪਕਾ ਕੇ ਦੇਣ ਲੱਗੀ ਆ। ਤਾਂ ਰਾਜਵੀਰ ਨੇ ਆਪਣੀ ਮਾਂ ਦੇ ਕੰਨ ਫਿਰ ਭਰਨੇ ਸ਼ੁਰੂ ਕਰ ਦਿੱਤੇ ਤੇ ਬੋਲੀ, ਇਹ ਤਾਂ ਉਹਦਾ ਚਾਪਲੂਸੀ ਕਰਨ ਦਾ ਤਰੀਕਾ ਆ, ਤੁਸੀਂ ਸਮਝਦੇ ਨਹੀਂ। ਉਹਨੂੰ ਪਤਾ ਆ ਕਿ ਹੁਣ ਵੀਰ ਆ ਕੇ ਝਗੜਾ ਕਰੂਗਾ, ਇਸੇ ਲਈ ਰੋਟੀਆਂ ਪਕਾਉਣ ਲੱਗ ਪਈ ਆ। ਸੱਸ ਵੀ ਉਹਦੀਆਂ ਗੱਲਾਂ 'ਚ ਆ ਗਈ ਤੇ ਬੋਲੀ, ਹਾਂ ਤੂੰ ਠੀਕ ਕਹਿੰਨੀ ਆ। ਉਦੋਂ ਹੀ ਕਮਲ ਪਲੇਟ 'ਚ ਰੋਟੀ ਰੱਖ ਕੇ ਲੈ ਆਈ ਤੇ ਆਪਣੀ ਸੱਸ ਨੂੰ ਰੋਟੀ ਫੜਾ ਕੇ ਬੋਲੀ ਕਿ ਮੈਂ ਤੁਹਾਡੇ ਨਾਲ ਕਦੀ ਕੁਝ ਬੁਰਾ ਨਹੀਂ ਕੀਤਾ, ਪਰ ਤੁਸੀਂ ਮੈਨੂੰ ਕਦੀ ਚੰਗਾ ਨਹੀਂ ਕਿਹਾ। ਅੱਜ ਵੀ ਇਹੋ ਹੋ ਰਿਹਾ ਆ। ਉਹ ਵਾਪਸ ਚਲੀ ਗਈ ਤੇ ਦੋਵੇਂ ਉਹਨੂੰ ਗੁੱਸੇ ਵਿੱਚ ਵੇਖਣ ਲੱਗੀਆਂ। ਕਮਲ ਵਾਪਸ ਕਮਰੇ ਵਿੱਚ ਗਈ ਤੇ ਫੋਨ ਤੇ ਗੱਲ ਕਰਨ ਲੱਗੀ। ਰਾਜਵੀਰ ਜਾ ਕੇ ਕੰਨ ਲਾ ਕੇ ਗੱਲਾਂ ਸੁਣਨ ਦੀ ਕੋਸ਼ਿਸ਼ ਕਰਨ ਲੱਗੀ ਤੇ ਆ ਕੇ ਆਪਣੀ ਮਾਂ ਨੂੰ ਕਹਿਣ ਲੱਗੀ ਕਿ ਮਾਂ, ਕੁਝ ਤਾਂ ਚੱਲ ਰਿਹਾ ਆ, ਪਤਾ ਨਹੀਂ ਫੋਨ ਤੇ ਕੀ ਗੱਲਾਂ ਕਰਦੀ ਆ, ਕੁਝ ਸਮਝ ਨਹੀਂ ਆਇਆ। ਤਾਂ ਸੱਸ ਦੇ ਮੱਥੇ ਤੇ ਵਲ ਪੈ ਗਏ ਤੇ ਉਹ ਸੋਚਣ ਲੱਗੀ ਕਿ ਆਖਿਰ ਇਹੋ ਜਿਹਾ ਕੀ ਹੋ ਰਿਹਾ ਆ। ਅੱਜ ਆਉਣ ਦੇ ਕੁਲਦੀਪ ਨੂੰ, ਮੈਂ ਪੁੱਛਦੀ ਆ ਉਹਨੂੰ, ਮੈਂ ਘਰ ਦੀ ਮਾਲਕਣ ਆ, ਵੇਖਦੀ ਆ ਮੇਰੇ ਕੋਲੋਂ ਕਿਵੇਂ ਕੁਝ ਲੁਕਾਉਂਦਾ ਆ। ਹੁਣ ਦੋਵੇਂ ਮਾਂ ਧੀ ਕੁਲਦੀਪ ਦੇ ਘਰ ਵਾਪਸ ਆਉਣ ਦੀ ਉਡੀਕ ਕਰਨ ਲੱਗੀਆਂ। ਜਿਵੇਂ ਹੀ ਕੁਲਦੀਪ ਘਰ ਆਇਆ ਤਾਂ ਮਾਂ ਨੇ ਉਹਨੂੰ ਤੁਰੰਤ ਕਿਹਾ ਕਿ ਕੁਲਦੀਪ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ। ਕੁਲਦੀਪ ਸਮਝ ਗਿਆ ਸੀ ਤੇ ਉਹ ਮਾਂ ਦੇ ਕੋਲ ਬਹਿ ਗਿਆ ਤਾਂ ਉਹ ਬੋਲੀ, ਉਹ ਤਾਂ ਮੈਨੂੰ ਕੁਝ ਦੱਸਦੀ ਨਹੀਂ, ਕਿ ਹੁਣ ਤੂੰ ਵੀ ਨਹੀਂ ਮੈਨੂੰ ਕੁਝ ਦੱਸੇਂਗਾ? ਮੈਨੂੰ ਲੱਗਦਾ ਆ ਕਿ ਤੁਸੀਂ ਦੋਵੇਂ ਕੋਈ ਖਿਚੜੀ ਪਕਾ ਰਹੇ ਹੋ। ਜੇ ਉਹ ਤੈਨੂੰ ਲੈ ਕੇ ਵੱਖ ਰਹਿਣਾ ਚਾਹੁੰਦੀ ਆ ਨਾ, ਤਾਂ ਐਵੇਂ ਕਦੀ ਨਹੀਂ ਹੋਣਾ, ਕੰਨ ਖੋਲ ਕੇ ਸੁਣ ਲਾ। ਇਹ ਸੁਣ ਕੇ ਕੁਲਦੀਪ ਨੂੰ ਗੁੱਸਾ ਆ ਗਿਆ ਤੇ ਬੋਲਿਆ, ਮਾਂ, ਤੇਰੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਕੌਣ ਭਰਦਾ ਆ? ਇਹੋ ਜਿਹਾ ਕੁਝ ਨਹੀਂ ਆ, ਨਾ ਹੀ ਕਮਲ ਕੁਝ ਕਹਿੰਦੀ ਆ। ਤਾਂ ਮਾਂ ਨੇ ਗੁੱਸੇ 'ਚ ਕਿਹਾ, ਤਾਂ ਫਿਰ ਉਹ ਲੁਕ ਲੁਕ ਕੇ ਫੋਨ ਤੇ ਕੀ ਗੱਲਾਂ ਕਰਦੀ ਰਹਿੰਦੀ ਆ? ਕੁਝ ਤਾਂ ਚੱਲ ਰਿਹਾ ਆ। ਕੁਲਦੀਪ ਨੇ ਆਪਣੇ ਮੱਥੇ ਨੂੰ ਹੱਥ ਮਾਰਿਆ ਤੇ ਕਿਹਾ, ਮੈਨੂੰ ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ, ਤੇ ਰਾਜਵੀਰ ਤੂੰ ਸਾਹਮਣੇ ਬੈਠੀ ਆ, ਤੂੰ ਤਾਂ ਆਪਣੇ ਭਰਾ ਦੀ ਫਿਕਰ ਕਰ ਲਿਆ ਕਰ।
ਰਾਜਵੀਰ ਨੇ ਮੂੰਹ ਬਣਾ ਕੇ ਕਿਹਾ, "ਤੇਰੀ ਮਹਾਰਾਣੀ ਤਾਂ ਦਰਵਾਜ਼ਾ ਬੰਦ ਕਰਕੇ ਬੈਠੀ ਆ ਤੇ ਤੂੰ ਮੈਨੂੰ ਆਪਣੀ ਫਿਕਰ ਕਰਨ ਨੂੰ ਕਹਿਣਾ ਆ, ਫਿਰ ਉਹਦਾ ਕੀ ਕੰਮ ਆ ਇੱਥੇ? ਸਾਨੂੰ ਹੀ ਸਮਝਾਉਣ ਲੱਗਾ ਆ, ਪਰ ਪੂਰਾ ਅੰਦਰੋਂ ਜੋਰੂ ਦਾ ਗੁਲਾਮ ਆ ਤੂੰ, ਇਸੇ ਲਈ ਉਹਨੂੰ ਨਹੀਂ ਕੁਝ ਕਹਿੰਦਾ।" ਕੁਲਦੀਪ ਤਾਂ ਅੱਜ ਪਹਿਲਾਂ ਹੀ ਜਾਣਦਾ ਸੀ ਕਿ ਕੁਝ ਨਾ ਕੁਝ ਹੋਣ ਵਾਲਾ ਆ। ਕੁਲਦੀਪ ਉੱਠ ਕੇ ਰਸੋਈ 'ਚ ਪਾਣੀ ਪੀਣ ਚਲਾ ਗਿਆ ਤਾਂ ਰਾਜਵੀਰ ਨੇ ਕਿਹਾ, "ਮਾਂ, ਮੈਂ ਤੈਨੂੰ ਪੱਕਾ ਦੱਸਦੀ ਆ ਕਿ ਕੁਝ ਹੋਣ ਵਾਲਾ ਆ, ਕਿਉਂਕਿ ਮੈਂ ਮਹਾਰਾਣੀ ਨੂੰ ਇਹ ਕਹਿੰਦੇ ਸੁਣਿਆ ਸੀ ਕਿ ਮੈਂ ਪੈਕਿੰਗ ਕਰ ਲਵਾਂਗੀ, ਤੂੰ ਦੱਸ ਦਈਂ। ਇਹ ਪੱਕਾ ਵੀਰ ਨਾਲ ਹੀ ਗੱਲ ਕਰਦੀ ਹੋਣੀ ਆ, ਬਸ ਇਹ ਸਾਨੂੰ ਕੁਝ ਦੱਸਣਾ ਨਹੀਂ ਚਾਹੁੰਦੇ।" ਕੁਲਦੀਪ ਕਮਰੇ ਵਿੱਚ ਗਿਆ ਤਾਂ ਕਮਲ ਨੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਉਹ ਬਹਿ ਗਿਆ। ਉਦੋਂ ਹੀ ਪਿੱਛੋਂ ਉਹਦੀ ਮਾਂ ਆਈ ਤੇ ਉੱਚੀ ਸਾਰੀ ਬੋਲੀ, "ਜੇ ਤੁਹਾਡੇ ਦੋਵਾਂ ਦਾ ਇਰਾਦਾ ਇਹ ਘਰ ਛੱਡ ਕੇ ਜਾਣ ਦਾ ਆ ਨਾ, ਤਾਂ ਕੰਨ ਖੋਲ੍ਹ ਕੇ ਸੁਣ ਲਓ ਕਿ ਰਾਜਵੀਰ ਦੇ ਵਿਆਹ ਤੋਂ ਪਹਿਲਾਂ ਕੋਈ ਕਿਤੇ ਨਹੀਂ ਜਾਊਗਾ।" ਕੁਲਦੀਪ ਤੇ ਕਮਲ ਹੈਰਾਨੀ ਨਾਲ ਮਾਂ ਦਾ ਮੂੰਹ ਵੇਖਣ ਲੱਗੇ। ਕੁਲਦੀਪ ਨੇ ਗੁੱਸੇ ਵਿੱਚ ਕਿਹਾ ਕਿ ਕਮਾਲ ਦੀ ਜਸੂਸੀ ਕਰਦੀ ਆਂ ਤੂੰ, ਜੇ ਸਿੱਧਾ ਪੁੱਛਦੀ ਤਾਂ ਦੱਸ ਵੀ ਦਿੰਦਾ। ਪਰ ਹੁਣ ਮੈਂ ਕੀ ਦੱਸਾਂ, ਜੋ ਤੁਸੀਂ ਸਮਝਣਾ ਆ ਸਮਝ ਲਓ। ਕਮਲ ਨੇ ਵੀ ਜ਼ੋਰ ਨਾਲ ਕਿਹਾ ਕਿ ਇਹ ਤਾਂ ਰਾਜਵੀਰ ਦਾ ਹੀ ਕੰਮ ਆ, ਸਿਰਫ ਉਹ ਸਾਡੇ ਘਰ ਲੜਾਈ ਕਰਾਉਣ ਦਾ ਕੰਮ ਕਰਦੀ ਆ। ਮਾਂ ਬਾਹਰ ਚਲੀ ਗਈ। ਰਾਜਵੀਰ ਕਮਰੇ 'ਚ ਬਹਿ ਕੇ ਟੀਵੀ ਵੇਖਦੀ ਸੀ। ਉਦੋਂ ਹੀ ਉਹਨੂੰ ਮਾਂ ਦੀ ਯਾਦ ਆਈ ਤਾਂ ਮਾਂ ਕਿਤੇ ਨਜ਼ਰ ਨਾ ਆਈ। ਉਹਨੇ ਤੁਰੰਤ ਕੁਲਦੀਪ ਨੂੰ ਜਾ ਕੇ ਕਿਹਾ ਕਿ ਮਾਂ ਕਿੱਥੇ ਗਈ ਆ? ਤਾਂ ਕੁਲਦੀਪ ਘਬਰਾ ਗਿਆ ਕਿ ਕਿਤੇ ਮੇਰੀ ਗੱਲ ਦਾ ਬੁਰਾ ਤਾਂ ਨਹੀਂ ਮੰਨ ਗਈ ਤੇ ਗੁੱਸੇ ਵਿੱਚ ਕਿਤੇ ਚਲੀ ਗਈ ਹੋਵੇ। ਇਸ ਗੱਲ ਤੋਂ ਕਮਲ ਵੀ ਪਰੇਸ਼ਾਨ ਹੋ ਗਈ। ਲੱਭਦੇ ਲੱਭਦੇ ਦੋਵੇਂ ਇੱਕ ਪਾਰਕ ਵਿੱਚ ਚਲੇ ਗਏ। ਮਾਂ ਨੂੰ ਉੱਥੇ ਵੇਖ ਕੇ ਕੁਲਦੀਪ ਨੇ ਮੋਢੇ ਤੇ ਹੱਥ ਰੱਖ ਕੇ ਕਿਹਾ ਕਿ ਮਾਂ, ਤੂੰ ਚੁੱਪ ਕਰਕੇ ਕਿਉਂ ਘਰੋਂ ਆ ਗਈ? ਦੱਸ ਕੇ ਵੀ ਨਹੀਂ ਆਈ, ਕਿਸੇ ਨੂੰ ਦੱਸ ਕੇ ਤਾਂ ਆ ਸਕਦੀ ਸੀ ਨਾ। ਜੇ ਘਰ ਨਹੀਂ ਜਾਏਂਗੀ ਤਾਂ ਮੈਂ ਵੀ ਹੁਣੇ ਘਰ ਛੱਡ ਕੇ ਚਲਾ ਜਾਊਂਗਾ। ਇਹ ਸੁਣਦੇ ਹੀ ਮਾਂ ਘਰ ਆ ਗਈ। ਕੁਲਦੀਪ ਚੰਗੀ ਤਰ੍ਹਾਂ ਜਾਣਦਾ ਸੀ ਕਿ ਆਪਣੀ ਮਾਂ ਨੂੰ ਕਿਵੇਂ ਕਾਬੂ ਕਰਨਾ ਆ। ਕਮਲ ਘਰ ਰੋਟੀ ਪਕਾ ਰਹੀ ਸੀ। ਸੱਸ ਦੇ ਆਉਂਦਿਆਂ ਹੀ ਉਹਨੇ ਥਾਲੀ 'ਚ ਰੋਟੀ ਪਾਈ ਤੇ ਆਪਣੀ ਸੱਸ ਨੂੰ ਫੜਾ ਦਿੱਤੀ। ਸੱਸ ਆਪਣੀਆਂ ਅੱਖਾਂ 'ਚ ਅੱਥਰੂ ਲਿਆ ਕੇ ਬੋਲੀ, ਮੇਰੇ ਘਰ ਦੇ ਟੁਕੜੇ ਹੋਣ ਵਾਲੇ ਆ, ਭਲਾ ਮੇਰੇ ਗਲੇ 'ਚੋਂ ਬੁਰਕੀ ਕਿਵੇਂ ਲੰਘ ਸਕਦੀ ਆ? ਮੇਰੀ ਰਾਜਵੀਰ ਦਾ ਵਿਆਹ ਹੋ ਜਾਵੇ ਤਾਂ ਮੈਂ ਚੈਨ ਨਾਲ ਮਰ ਜੂੰਗੀ। ਕਮਲ ਨੇ ਝੱਟ ਕਿਹਾ ਕਿ ਪਤਾ ਨਹੀਂ ਤੁਹਾਡੇ ਦਿਲ ਵਿੱਚ ਕਿਹੋ ਕਿਹੋ ਜਿਹੇ ਖਿਆਲ ਆਉਂਦੇ ਰਹਿੰਦੇ ਆ, ਆਪਣੀ ਕੁੜੀ ਨੂੰ ਕੁਝ ਕਹਿੰਦੇ ਨਹੀਂ ਤੇ ਸਾਡੇ ਪਿੱਛੇ ਪਏ ਰਹਿੰਦੇ ਹੋ। ਕੁਲਦੀਪ ਨੇ ਕਮਲ ਨੂੰ ਚੁੱਪ ਰਹਿਣ ਲਈ ਕਿਹਾ ਤਾਂ ਕਮਲ ਚੁੱਪ ਹੋ ਗਈ ਤੇ ਸਾਰਿਆਂ ਨੇ ਖਾਣਾ ਖਾ ਲਿਆ। ਅਗਲੇ ਦਿਨ ਕੁਲਦੀਪ ਨੇ ਰਾਜਵੀਰ ਲਈ ਕੁਝ ਮੁੰਡਿਆਂ ਦੀਆਂ ਫੋਟੋਆਂ ਲਿਆਂਦੀਆਂ ਤਾਂ ਆਪਣੀ ਮਾਂ ਨੂੰ ਫੋਟੋ ਵਿਖਾ ਕੇ ਕਹਿਣ ਲੱਗਾ, ਮਾਂ, ਤੂੰ ਇਹਨਾਂ ਵਿੱਚੋਂ ਇੱਕ ਮੁੰਡਾ ਪਸੰਦ ਕਰਨਾ ਆ। ਤਾਂ ਮਾਂ ਹੈਰਾਨੀ ਨਾਲ ਆਪਣੇ ਮੁੰਡੇ ਦਾ ਮੂੰਹ ਵੇਖਣ ਲੱਗੀ।
ਉਹਦੀ ਗੱਲ ਨੂੰ ਇੰਨਾ ਸੀਰੀਅਸ ਲਿਆ ਜਾਊਗਾ, ਇਹ ਤਾਂ ਉਹਨੇ ਸੋਚਿਆ ਹੀ ਨਹੀਂ ਸੀ। ਰਾਜਵੀਰ ਨੇ ਤੁਰੰਤ ਕਿਹਾ ਕਿ ਵੀਰ, ਕੀ ਤੂੰ ਮੈਨੂੰ ਧੱਕਾ ਦੇਣਾ ਚਾਹੁੰਦਾ ਆ? ਤਾਂ ਕੁਲਦੀਪ ਨੇ ਕਿਹਾ ਕਿ ਨਹੀਂ, ਮੰਮੀ ਨੂੰ ਤੇਰੀ ਬੜੀ ਚਿੰਤਾ ਆ, ਇਸ ਲਈ ਕਹਿਣਾ ਆ। ਪਰ ਫਿਰ ਮਾਂ ਚੁੱਪਚਾਪ ਮੁੰਡਿਆਂ ਦੀਆਂ ਫੋਟੋਆਂ ਵੇਖਣ ਲੱਗੀ। ਤਾਂ ਰਾਜਵੀਰ ਇੱਕ ਫੋਟੋ ਵੇਖ ਕੇ ਬੋਲੀ ਕਿ ਇਹ ਮੁੰਡਾ ਚੰਗਾ ਲੱਗਦਾ ਆ, ਪ੍ਰੋਫਾਈਲ ਤਾਂ ਚੰਗੀ ਆ ਇਹਦੀ, ਤਨਖਾਹ ਵੀ ਚੰਗੀ ਹੋਣੀ ਆ, ਵੇਖ ਲਈ ਵੀਰ, ਕੱਲਾ ਹੋਣਾ ਚਾਹੀਦਾ ਆ। ਕਮਲ ਹੈਰਾਨੀ ਨਾਲ ਰਾਜਵੀਰ ਨੂੰ ਵੇਖ ਰਹੀ ਸੀ, ਇਹ ਕਿੰਨੀ ਬੇਸ਼ਰਮ ਆ, ਕਿਵੇਂ ਮੰਗਾਂ ਕਰਦੀ ਆ। ਉਦੋਂ ਹੀ ਕਮਲ ਨੇ ਕਿਹਾ ਕਿ ਕੁਲਦੀਪ, ਮੈਂ ਦੋ ਦਿਨਾਂ ਬਾਅਦ ਆਪਣੇ ਪੇਕੇ ਜਾਣਾ ਆ, ਕੁਝ ਦਿਨ ਉੱਥੇ ਰਹਿਣਾ ਪਊਗਾ। ਉਦੋਂ ਹੀ ਰਾਜਵੀਰ ਨੇ ਕਮਲ ਨੂੰ ਗੁੱਸੇ 'ਚ ਵੇਖ ਕੇ ਕਿਹਾ ਕਿ ਸਾਹਮਣੇ ਸੱਸ ਬੈਠੀ ਆ, ਕਹਿਣ ਤੋਂ ਪਹਿਲਾਂ ਪੁੱਛ ਨਹੀਂ ਸਕਦੀ ਕਿ ਇਹ ਹੁਣ ਆਪਣੀ ਮਰਜ਼ੀ ਨਾਲ ਪੇਕੇ ਚਲੀ ਜਾਊਗੀ? ਮਾਂ ਨੇ ਵੀ ਆਪਣੇ ਮੁੰਡੇ ਨੂੰ ਕਿਹਾ ਕਿ ਪੁੱਤ, ਇਹਨੂੰ ਟਾਈਮ ਤੋਂ ਪਹਿਲਾਂ ਸਾਂਭ ਲਾ, ਹੁਣ ਇਹਦੇ ਕੁਝ ਜ਼ਿਆਦਾ ਹੀ ਪਰ ਨਿਕਲ ਆਏ ਆ, ਘਰ ਦਾ ਕੰਮ ਕੌਣ ਕਰੂਗਾ? ਇਸ ਗੱਲ ਦੀ ਤਾਂ ਇਹਨੂੰ ਕੋਈ ਫਿਕਰ ਨਹੀਂ ਜਿਹੜਾ ਇਹ ਪੇਕੇ ਜਾਣ ਨੂੰ ਕਹਿੰਦੀ ਆ। ਕੁਲਦੀਪ ਨੇ ਸਖਤ ਆਵਾਜ਼ 'ਚ ਕਿਹਾ ਕਿ ਉਹ ਮੈਨੂੰ ਪੁੱਛ ਕੇ ਹੀ ਚੱਲੀ ਆ, ਕਿਉਂਕਿ ਇਹਦੇ ਪਾਪਾ ਦੀ ਸਿਹਤ ਖਰਾਬ ਆ, ਉਹਨਾਂ ਦੀ ਦੇਖਭਾਲ ਲਈ ਕੁਝ ਦਿਨ ਇਹਨੂੰ ਉੱਥੇ ਰਹਿਣਾ ਪਊਗਾ। ਰਾਜਵੀਰ ਨੇ ਕੁਲਦੀਪ ਨੂੰ ਗੁੱਸੇ ਵਿੱਚ ਕਿਹਾ, ਇੱਥੇ ਕਿਹੜੇ ਦੋ ਚਾਰ ਨੌਕਰ ਰੱਖੇ ਆ ਜਾਂ ਮੇਰੀਆਂ ਦੋ ਭਾਬੀਆਂ ਆ ਜਿਹੜਾ ਘਰ ਸਾਂਭ ਲੈਣਗੀਆਂ? ਮਾਂ ਨੇ ਵੀ ਗੁੱਸੇ 'ਚ ਕਿਹਾ ਕਿ ਕੋਈ ਕਿਤੇ ਨਹੀਂ ਜਾਊਗਾ, ਜਦੋਂ ਮੈਂ ਮਨਾ ਕਰ ਦਿੱਤਾ ਤਾਂ ਕਰ ਦਿੱਤਾ। ਇਹਦੀ ਦੂਜੀ ਭੈਣ ਵੀ ਹੈਗੀ ਆ, ਉਹ ਜਾ ਕੇ ਇਹਦੇ ਪਿਓ ਦੀ ਸੇਵਾ ਕਿਉਂ ਨਹੀਂ ਕਰਦੀ? ਕੁਲਦੀਪ ਨੇ ਵਿੱਚ ਹੀ ਗੱਲ ਕੱਟ ਕੇ ਕਿਹਾ, ਮਾਂ, ਉਹ ਬਾਹਰ ਕਿਤੇ ਘੁੰਮਣ ਗਈ ਆ, ਇੰਨੀ ਛੇਤੀ ਨਹੀਂ ਆ ਸਕਦੀ, ਪਾਪਾ ਇਕੱਲੇ ਆ, ਇਸ ਲਈ ਜਾਣਾ ਹੀ ਪੈਣਾ ਆ। ਮਾਂ ਨੇ ਗੁੱਸੇ 'ਚ ਕਿਹਾ, ਪਤਾ ਨਹੀਂ ਕਿਹੋ ਜਿਹੀ ਬਹੂ ਆ, ਇਹਨੂੰ ਸਾਡੀ ਕੋਈ ਫਿਕਰ ਹੀ ਨਹੀਂ। ਕਮਲ ਇਹ ਗੱਲ ਸੁਣ ਕੇ ਗੁੱਸੇ 'ਚ ਖੜੀ ਹੋ ਗਈ ਤੇ ਬੋਲੀ, ਇਹ ਕਹਿਣ ਤੋਂ ਪਹਿਲਾਂ ਆਪਣੇ ਆਪ ਨੂੰ ਇਸ ਲਾਇਕ ਕਿਉਂ ਨਹੀਂ ਬਣਾਇਆ ਤੁਸੀਂ? ਸੱਸ ਹੱਥ ਚੁੱਕਦੀ ਉਸ ਤੋਂ ਪਹਿਲਾਂ ਹੀ ਕੁਲਦੀਪ ਨੇ ਹੱਥ ਫੜ ਕੇ ਕਿਹਾ, ਮੰਮੀ, ਕੁਝ ਤਾਂ ਸੋਚਿਆ ਕਰ। ਉਦੋਂ ਹੀ ਕਮਲ ਨੇ ਜ਼ੋਰ ਨਾਲ ਚਿੱਲਾ ਕੇ ਕਿਹਾ, ਇਹਨਾਂ ਨੂੰ ਹੋਰ ਕਰਨਾ ਹੀ ਕੀ ਆਉਂਦਾ ਆ? ਅਗਲੇ ਦਿਨ ਸਵੇਰੇ ਸਵੇਰੇ ਸੱਸ ਤੇ ਨਨਾਣ ਦੇ ਸਾਹਮਣੇ ਕਮਲ ਨੇ ਚਾਹ ਬਣਾ ਕੇ ਰੱਖੀ ਤੇ ਆਪਣੇ ਕਮਰੇ ਵਿੱਚ ਚਲੀ ਗਈ। ਸੱਸ ਨੇ ਕਿਹਾ ਕਿ ਇਹ ਕਮਰਾ ਬੰਦ ਕਰਕੇ ਕੀ ਕਰਦੀ ਐ ਇਸ ਵੇਲੇ? ਕੁਲਦੀਪ ਆਇਆ ਤੇ ਬੋਲਿਆ, ਮੰਮੀ, ਮੈਂ ਦਫ਼ਤਰ ਚੱਲਿਆ ਆ। ਕੁਲਦੀਪ ਤਾਂ ਚਲਾ ਗਿਆ, ਪਰ ਹਜੇ ਤੱਕ ਨਾਸ਼ਤਾ ਨਹੀਂ ਸੀ ਬਣਿਆ ਤੇ ਸੱਸ ਵਾਰ-ਵਾਰ ਰਸੋਈ ਵੱਲ ਵੇਖਦੀ ਸੀ। ਉਦੋਂ ਹੀ ਕੁਝ ਦੇਰ ਬਾਅਦ ਕਮਲ ਆਪਣੇ ਕਮਰੇ ਵਿੱਚੋਂ ਇੱਕ ਬੈਗ ਲੈ ਕੇ ਬਾਹਰ ਨਿਕਲੀ ਤਾਂ ਰਾਜਵੀਰ ਨੇ ਆਪਣੀ ਮਾਂ ਵੱਲ ਵੇਖਿਆ ਤੇ ਤੁਰੰਤ ਉੱਠ ਕੇ ਖੜੀ ਹੋ ਗਈ। ਸੱਸ ਨੇ ਤੁਰੰਤ ਕਿਹਾ, ਸਵੇਰੇ ਸਵੇਰੇ ਇਹ ਬੈਗ ਲੈ ਕੇ ਕਿੱਥੇ ਚੱਲੀ ਆ?
ਤੈਨੂੰ ਮੈਂ ਕੱਲ੍ਹ ਮਨ੍ਹਾ ਕੀਤਾ ਸੀ ਨਾ?" ਤਾਂ ਕਮਲ ਨੇ ਸੱਸ ਵੱਲ ਬਿਨਾਂ ਵੇਖੇ ਕਿਹਾ, "ਵਾਰ-ਵਾਰ ਨਹੀਂ ਦੱਸਣਾ ਮੈਂ, ਕੱਲ੍ਹ ਦੱਸ ਦਿੱਤਾ ਸੀ ਨਾ।" ਤਾਂ ਉਦੋਂ ਹੀ ਰਾਜਵੀਰ ਨੇ ਆਪਣੀ ਭਾਬੀ ਦੇ ਹੱਥੋਂ ਉਹਦਾ ਬੈਗ ਖੋਹ ਲਿਆ। "ਜਦੋਂ ਮਨ੍ਹਾ ਕਰ ਦਿੱਤਾ ਤਾਂ ਤੇਰੀ ਜਾਣ ਦੀ ਹਿੰਮਤ ਕਿਵੇਂ ਹੋਈ? ਤੇਰੀ ਮਾਂ ਤਾਂ ਮਰ ਗਈ ਆ, ਫਿਰ ਉੱਥੇ ਅਵਾਰਾਗਰਦੀ ਕਰਨ ਕਿਉਂ ਚੱਲੀ ਆ? ਸਾਨੂੰ ਚੰਗੀ ਤਰ੍ਹਾਂ ਪਤਾ ਆ ਕਿ ਤੇਰੇ ਤੇ ਕੁਲਦੀਪ ਵਿੱਚ ਕੁਝ ਚੱਲਦਾ ਆ। ਭਲਾ ਮਾਂ ਦੇ ਬਿਨਾਂ ਵੀ ਪੇਕੇ ਹੁੰਦੇ ਆ?" ਤਾਂ ਕਮਲ ਨੇ ਤੁਰੰਤ ਆਪਣੀ ਨਨਾਣ ਨੂੰ ਅੱਖਾਂ ਵਿਖਾ ਕੇ ਕਿਹਾ ਕਿ ਖਬਰਦਾਰ, ਚੁੱਪਚਾਪ ਬੈਗ ਮੈਨੂੰ ਫੜਾ ਦੇ, ਮੈਂ ਆਪਣੇ ਬਿਮਾਰ ਪਿਓ ਦੇ ਕੋਲ ਚੱਲੀ ਆਂ, ਤੈਨੂੰ ਵਿੱਚ ਬੋਲਣ ਦੀ ਲੋੜ ਨਹੀਂ। ਤਾਂ ਸੱਸ ਵੀ ਚਿੱਲਾ ਕੇ ਬੋਲਣ ਲੱਗੀ, ਕਿੰਨੇ ਦਿਨਾਂ ਤੋਂ ਪੇਕੇ ਪੇਕੇ ਜਾਣ ਦੀ ਰੱਟ ਲਾਈ ਆ ਇਹਨੇ, ਹੁਣ ਚੱਲੀ ਆ ਤਾਂ ਆਪਣੇ ਪਿਓ ਨੂੰ ਇੱਕ ਗੱਲ ਕਹਿ ਦੀਂ ਕਿ ਮੇਰੀ ਧੀ ਦੇ ਵਿਆਹ ਦਾ ਇੰਤਜ਼ਾਮ ਉਹਦੇ ਘਰ ਹੀ ਹੋਣਾ ਆ। ਇੰਨਾ ਵੱਡਾ ਘਰ ਆ ਕਿ ਉਹ ਆਪਣੀ ਹਿੱਕ ਤੇ ਲੈ ਕੇ ਮਰੂਗਾ? ਜਦੋਂ ਪਿਓ ਬਿਮਾਰ ਹੀ ਹੋ ਗਿਆ ਤਾਂ ਘਰੋਂ ਆਪਣਾ ਹਿੱਸਾ ਲੈ ਕੇ ਵਾਪਸ ਆਈਂ, ਨਹੀਂ ਤਾਂ ਮੈਂ ਵੜਨ ਨਹੀਂ ਦੇਣਾ ਤੈਨੂੰ। ਕਮਲ ਦਾ ਖੂਨ ਇਹ ਗੱਲ ਸੁਣ ਕੇ ਖੌਲ ਉੱਠਿਆ। ਉਹਨੇ ਤੁਰੰਤ ਰਾਜਵੀਰ ਦਾ ਹੱਥ ਫੜਿਆ ਤੇ ਬੋਲੀ, ਇਹ ਸਾਰੀ ਫਸਾਦ ਦੀ ਜੜ੍ਹ ਤੂੰ ਹੀ ਆ ਨਾ? ਤੈਨੂੰ ਹੀ ਕੰਨ ਭਰਨ ਦਾ ਸ਼ੌਂਕ ਆ। ਤੇਰਾ ਇੱਥੇ ਇਹ ਹਾਲ ਆ ਤਾਂ ਸਹੁਰੇ ਜਾ ਕੇ ਕੀ ਕਰੇਂਗੀ? ਦੋ ਦਿਨਾਂ 'ਚ ਤਲਾਕ ਲੈ ਕੇ ਵਾਪਸ ਆ ਜਾਏਂਗੀ ਤੇ ਸਾਡੀ ਛਾਤੀ ਤੇ ਆ ਕੇ ਬਹਿ ਜਾਏਂਗੀ। ਤੇ ਚਿੰਤਾ ਨਾ ਕਰ, ਮੈਂ ਵੀ ਕਹਿ ਦੇਣਾ ਸਾਰਿਆਂ ਨੂੰ ਕਿ ਇਹਦੇ ਇੱਥੇ ਕੋਈ ਪੇਕੇ ਨਹੀਂ ਤੇ ਤੈਨੂੰ ਵਾਪਸ ਭੇਜ ਕੇ ਰਹੂੰਗੀ, ਕਿਉਂਕਿ ਮਾਂ ਜੀ ਦਾ ਕੀ ਭਰੋਸਾ ਕਦੋਂ ਪਰਲੋਕ ਸੁਧਾਰ ਜਾਵੇ। ਮੇਰੇ ਪਿਓ ਲਈ ਐਵੇਂ ਕਹਿੰਨੀ ਆ ਨਾ, ਫਿਕਰ ਨਾ ਕਰ, ਤੇਰੀ ਮਾਂ ਨਾਲ ਵੀ ਇਹੋ ਕੁਝ ਹੋਣਾ ਆ। ਉਦੋਂ ਹੀ ਰਾਜਵੀਰ ਨੇ ਆਪਣਾ ਹੱਥ ਛਡਾਇਆ ਤੇ ਕਮਲ ਦੀ ਗੱਲ੍ਹ ਤੇ ਥੱਪੜ ਮਾਰ ਦਿੱਤਾ। ਕਮਲ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ ਤੇ ਉਹਨੇ ਤੁਰੰਤ ਆਪਣੇ ਬੈਗ ਵਿੱਚੋਂ ਆਪਣਾ ਫੋਨ ਕੱਢਿਆ ਤੇ ਇੱਕ ਨੰਬਰ ਡਾਇਲ ਕੀਤਾ। ਤਾਂ ਉਹਨੇ ਫੋਨ ਤੇ ਕਿਹਾ, ਥਾਣੇਦਾਰ ਸਾਹਿਬ, ਮੇਰੇ ਕੋਲੋਂ ਦਾਜ ਮੰਗਿਆ ਜਾ ਰਿਹਾ ਆ ਤੇ ਘਰੋਂ ਕੱਢਣ ਦੀਆਂ ਧਮਕੀਆਂ ਦਿੰਦੇ ਆ। ਮੇਰੀ ਸੱਸ ਤਾਂ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੀ ਆ। ਮੇਰਾ ਪਿਓ ਬਿਮਾਰ ਆ, ਇਹ ਮੈਨੂੰ ਆਪਣੇ ਘਰੋਂ ਹਿੱਸਾ ਮੰਗਣ ਨੂੰ ਕਹਿੰਦੇ ਆ। ਬਸ ਤੁਸੀਂ ਛੇਤੀ ਆ ਜਾਓ, ਇਹ ਤਾਂ ਮੈਨੂੰ ਮਾਰਨ ਤੇ ਤੁਲੇ ਆ। ਕਮਲ ਦੀ ਸੱਸ ਇਹ ਸੁਣ ਕੇ ਹੈਰਾਨ ਰਹਿ ਗਈ ਤੇ ਕਹਿਣ ਲੱਗੀ ਕਿ ਅਸੀਂ ਤੇਰੇ ਕੋਲੋਂ ਦਾਜ ਕਦੋਂ ਮੰਗਿਆ ਆ? ਤਾਂ ਕਮਲ ਨੇ ਕਿਹਾ ਕਿ ਹਿੱਸਾ ਮੰਗਣਾ ਵੀ ਦਾਜ ਮੰਗਣ ਦੇ ਬਰਾਬਰ ਹੀ ਹੁੰਦਾ ਆ, ਹੁਣ ਆਉਣ ਦੇ ਪੁਲਿਸ ਨੂੰ। ਹੁਣ ਕਮਲ ਆਰਾਮ ਨਾਲ ਬਹਿ ਗਈ ਸੀ ਤਾਂ ਸੱਸ ਘਬਰਾ ਕੇ ਵਾਰ-ਵਾਰ ਦਰਵਾਜ਼ੇ ਵੱਲ ਵੇਖਣ ਲੱਗੀ ਤੇ ਕਹਿਣ ਲੱਗੀ ਕਿ ਕਿਉਂ ਸਾਡੀ ਇੱਜ਼ਤ ਰੋਲਣਾ ਚਾਹੁੰਦੀ ਆ ਤੂੰ? ਤਾਂ ਕਮਲ ਨੇ ਕਿਹਾ ਕਿ ਦੂਜਿਆਂ ਦੇ ਘਰ ਦੀ ਇੱਜ਼ਤ ਤੁਸੀਂ ਰੋਲ ਸਕਦੇ ਹੋ ਤਾਂ ਫਿਰ ਮੈਂ ਕਿਉਂ ਨਹੀਂ? ਜਿਵੇਂ ਹੀ ਪੁਲਿਸ ਆਈ ਤਾਂ ਕਮਲ ਰੋਂਦੇ ਹੋਏ ਪੁਲਿਸ ਨੂੰ ਕਹਿਣ ਲੱਗੀ ਕਿ ਮੈਡਮ ਜੀ, ਇਹੋ ਆ ਦੋਵੇਂ ਜਾਣੀਆਂ ਮੇਰੇ ਪਿਓ ਦਾ ਘਰ ਹੜੱਪਣਾ ਚਾਹੁੰਦੀਆਂ ਆ ਤੇ ਮੈਨੂੰ ਰੋਜ਼ ਇਹਦੇ ਲਈ ਮਾਰਦੀਆਂ ਵੀ ਆ। ਇਸ ਘਰ 'ਚ ਮੈਨੂੰ ਚੈਨ ਦੀਆਂ ਦੋ ਰੋਟੀਆਂ ਵੀ ਨਹੀਂ ਮਿਲਦੀਆਂ। ਇਹਦੇ ਤੋਂ ਤਾਂ ਚੰਗਾ ਸੀ ਕਿ ਮੇਰਾ ਵਿਆਹ ਹੀ ਨਾ ਹੁੰਦਾ। ਪੁਲਿਸ ਨੇ ਪੁੱਛਿਆ ਤਾਂ ਦੋਵੇਂ ਮਾਂ ਧੀ ਮਾਫੀ ਮੰਗਣ ਲੱਗੀਆਂ, ਪਰ ਕਮਲ ਕਹਿਣ ਲੱਗੀ, ਤੁਹਾਡੇ ਨਾਲ ਇਹ ਹੋਣਾ ਚਾਹੀਦਾ ਆ, ਦੋਵਾਂ ਨੇ ਮੈਨੂੰ ਬੜਾ ਪਰੇਸ਼ਾਨ ਕੀਤਾ ਆ। ਰਾਜਵੀਰ ਤੇ ਸੱਸ ਰੋਣ ਲੱਗੀਆਂ ਤੇ ਕਹਿਣ ਲੱਗੀਆਂ, ਪੁੱਤ ਤੂੰ ਆਪਣੇ ਘਰ ਜਾਣਾ ਆ ਤਾਂ ਚਲੀ ਜਾ।
ਪਰ ਸਾਡੇ ਨਾਲ ਇਹੋ ਜਿਹਾ ਜ਼ੁਲਮ ਨਾ ਕਰ, ਸਾਨੂੰ ਜੇਲ੍ਹ ਜਾਣ ਤੋਂ ਬਚਾ ਲਾ। ਸਾਨੂੰ ਤੇਰੇ ਪਿਓ ਕੋਲੋਂ ਕੁਝ ਨਹੀਂ ਚਾਹੀਦਾ, ਅਸੀਂ ਸਹੁੰ ਖਾਂਦੀਆਂ ਆ, ਕਦੀ ਜ਼ਿੰਦਗੀ 'ਚ ਇਹੋ ਜਿਹੀ ਗੱਲ ਨਹੀਂ ਕਰਾਂਗੀਆਂ। ਪਰ ਕਮਲ ਨੇ ਇੱਕ ਵੀ ਗੱਲ ਨਾ ਸੁਣੀ ਤੇ ਚੁੱਪਚਾਪ ਆਪਣਾ ਬੈਗ ਚੁੱਕ ਕੇ ਆਪਣੇ ਪੇਕੇ ਚਲੀ ਗਈ। ਸੱਸ ਨੇ ਪੁਲਿਸ ਕੋਲੋਂ ਕੁਲਦੀਪ ਨੂੰ ਫੋਨ ਕਰਵਾਇਆ ਤਾਂ ਕੁਲਦੀਪ ਭੱਜ ਕੇ ਘਰ ਆ ਗਿਆ। ਕੁਲਦੀਪ ਨੇ ਮਿੰਨਤਾਂ ਕਰਕੇ ਦੋਵਾਂ ਨੂੰ ਛਡਾ ਤਾਂ ਲਿਆ, ਪਰ ਪੁਲਿਸ ਨੇ ਉਹਨਾਂ ਨੂੰ ਧਮਕੀ ਦੇ ਕੇ ਕਿਹਾ, ਜੇ ਅੱਗੇ ਤੋਂ ਤੁਸੀਂ ਆਪਣੀ ਬਹੂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕੋਈ ਧਮਕੀ ਦਿੱਤੀ ਤਾਂ ਜੇਲ੍ਹ ਜਾਣ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕੂਗਾ। ਪੁਲਿਸ ਦੇ ਜਾਣ ਤੋਂ ਬਾਅਦ ਕੁਲਦੀਪ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਕੋਈ ਕਿਸੇ ਨੂੰ ਵੱਖ ਨਹੀਂ ਕਰਨਾ ਚਾਹੁੰਦਾ ਤੇ ਨਾ ਹੀ ਉਹ ਵੱਖ ਰਹਿਣ ਲੱਗੀ ਆ। ਉਹਨੇ ਤਾਂ ਆਪਣੇ ਪੇਕੇ ਜਾਣ ਲਈ ਪੈਕਿੰਗ ਕੀਤੀ ਸੀ, ਪਰ ਤੇਰੇ ਕੰਨ ਤਾਂ ਇਹ ਕੁੜੀ ਭਰਦੀ ਆ ਨਾ, ਜਿਹਦੇ ਨਾਲ ਤੂੰ ਕਮਲ ਨੂੰ ਗਲਤ ਸਮਝਣ ਲੱਗਦੀ ਆ। ਉਹ ਤੇਰਾ ਇੰਨਾ ਖਿਆਲ ਰੱਖਦੀ ਆ, ਜਦ ਕਿ ਤੇਰੀ ਕੁੜੀ ਤੈਨੂੰ ਪਾਣੀ ਦਾ ਇੱਕ ਗਲਾਸ ਤੱਕ ਨਹੀਂ ਫੜਾਉਂਦੀ। ਹੁਣ ਸੱਸ ਇੱਕ ਇੱਕ ਗੱਲ ਗੌਰ ਨਾਲ ਸੁਣ ਰਹੀ ਸੀ ਤੇ ਸਮਝ ਗਈ ਸੀ ਕਿ ਉਹਨਾਂ ਦੀ ਬਹੂ ਗਲਤ ਨਹੀਂ, ਬਲਕਿ ਗਲਤ ਸਾਡੀ ਸੋਚ ਆ ਤੇ ਗਲਤ ਮੇਰੀ ਕੁੜੀ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।